ਇੱਕ 75 ਸਾਲਾ ਬਜ਼ੁਰਗ ਦੇ ਵੱਲੋਂ ਉਹ ਕਰ ਦਿਖਾਇਆ ਗਿਆ ਹੈ ਜੋ ਆਮ ਤੌਰ ਤੇ ਨੌਜਵਾਨ ਵੀ ਨਹੀਂ ਕਰ ਪਾਉਂਦੇ। ਜੀ ਹਾਂ, ਸਰਬਜੀਤ ਸਿੰਘ ਨਾਮ ਦੇ ਇੱਕ ਬਜ਼ੁਰਗ ਨੇ 23ਵੀਆਂ ਏਸ਼ੀਅਨ ਗੇਮਾਂ ਦੇ ਵਿੱਚ ਦੋ ਗੋਲਡ ਮੈਡਲ ਆਪਣੇ ਨਾਮ ਕੀਤੇ ਨੇ। ਇਹ ਖੇਡਾਂ ਚੇਨਈ ਦੇ ਵਿੱਚ ਹੋਈਆਂ ਸਨ। ਇਹ ਬਜ਼ੁਰਗ ਬਟਾਲਾ ਦਾ ਨਿਵਾਸੀ ਹੈ। ਇਹ ਦੋ ਗੋਲਡ ਮੈਡਲ ਹਾਸਲ ਕਰਕੇ ਆਪਣੇ ਘਰ ਪਰਤੇ ਨੇ। ਬਜ਼ੁਰਗ ਸਰਬਜੀਤ ਸਿੰਘ ਨੇ 400 ਮੀਟਰ ਰਿਲੇ ਤੇ 400 ਮੀਟਰ ਵਿੱਚੋਂ ਗੋਲਡ ਮੈਡਲ ਹਾਸਲ ਕੀਤਾ ਹੈ। ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਇਸ ਮੁਕਾਬਲੇ ਦੇ ਵਿੱਚ 24 ਦੇਸ਼ਾਂ ਨੇ ਹਿੱਸਾ ਲਿਆ ਸੀ, ਜਿਸ ਵਿੱਚ 3500 ਦੇ ਕਰੀਬ ਖਿਡਾਰੀਆਂ ਨੇ ਖੇਡ ਪ੍ਰਦਰਸ਼ਨ ਕੀਤਾ ਸੀ। ਗੱਲਬਾਤ ਦੌਰਾਨ ਇਸ ਜੇਤੂ ਬਜ਼ੁਰਗ ਸਰਬਜੀਤ ਸਿੰਘ ਨੇ ਦੱਸਿਆ ਹੈ ਕਿ ਉਹ ਪੀਟੀਆਈ ਟੀਚਰ ਰਹੇ ਨੇ। ਉਹਨਾਂ ਨੇ ਆਪਣੀ ਸਾਰੀ ਨੌਕਰੀ ਗੌਰਮੈਂਟ ਏਡੀ ਸਕੂਲ ਵਿੱਚ ਕੀਤੀ ਹੈ। ਇਸ ਵੇਲੇ ਉਹ ਰਿਟਾਇਰ ਨੇ। ਉਹਨਾਂ ਨੇ ਦੱਸਿਆ ਹੈ ਕਿ ਉਹ ਸ਼ੁਰੂ ਤੋਂ ਹੀ ਹਾਕੀ ਦੇ ਖਿਡਾਰੀ ਰਹੇ ਨੇ। ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੂੰ ਦੌੜਨ ਦਾ ਸ਼ੌਂਕ ਪੈਦਾ ਹੋਇਆ। ਉਹ ਹੁਣ ਤੱਕ ਸੈਂਕੜੇ ਗੋਲਡ ਮੈਡਲ ਜਿੱਤ ਚੁੱਕੇ ਨੇ। ਉਹਨਾਂ ਨੇ ਦੱਸਿਆ ਹੈ ਕਿ ਉਹ ਰੋਜ਼ਾਨਾ 2 ਘੰਟੇ ਗਰਾਊਂਡ ਵਿੱਚ ਪ੍ਰੈਕਟਿਸ ਕਰਦੇ ਨੇ, 4 ਤੋਂ 5 ਘੰਟੇ ਉਹ ਦੌੜ ਲਗਾਉਂਦੇ ਨੇ। ਉਹਨਾਂ ਨੇ ਦੱਸਿਆ ਹੈ ਕਿ ਫਿੱਟ ਰਹਿਣ ਦੇ ਲਈ ਵਰਜਿਸ਼ ਕਰਨੀ ਜ਼ਰੂਰੀ ਹੈ। ਤਾਂ ਇਸ ਜ਼ਿੰਦਾ ਦਿਲ ਗੋਲਡ ਮੈਡਲਿਸਟ ਬਜ਼ੁਰਗ ਸਰਬਜੀਤ ਸਿੰਘ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ ਗੌਰ ਫਰਮਾਇਓ। Jan Hetaishi ਦੇ ਲਈ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਖਾਸ।
ਮੇਰਾ ਨਾਮ ਸਰਬਜੀਤ ਸਿੰਘ। ਪਰਿਵਾਰ ਮੇਰੇ ਦੋ ਬੱਚੇ ਆ ਜੀ। ਤੇ ਟਰਾਂਸਪੋਰਟ ਦਾ ਸਾਡਾ ਕੰਮ ਹੈ। ਮਿਨੀ ਬੱਸਾਂ ਨੇ ਸਾਡੇ ਕੋਲ, ਉਹਨਾਂ ਦਾ ਕਾਰੋਬਾਰ ਚਲਾ ਰਹੇ ਨੇ। ਮੈਂ ਐਥਲੈਟਿਕਸ ਆਪਣੀ 100, ਮਤਲਬ ਮੇਰੇ ਚਾਰ ਮੈਂ ਰੇਸਾਂ ਲਾਈਆਂ ਜੀ, 100 ਮੀਟਰ ਤੇ 200 ਮੀਟਰ। 100 ਮੀਟਰ 'ਚ ਮੇਰਾ ਛੇਵਾਂ ਸਥਾਨ ਪਿਆ, 200 ਮੀਟਰ 'ਚ ਮੇਰਾ ਚੌਥਾ ਸਥਾਨ ਪਿਆ, 400 ਮੀਟਰ 'ਚ ਮੇਰਾ ਪਹਿਲਾ ਸਥਾਨ ਪਿਆ ਔਰ 4 ਜਰਬੇ 400 ਰਿਲੇ ਦੇ ਵਿੱਚ ਵੀ ਸਰ ਮੇਰਾ ਪਹਿਲਾ ਸਥਾਨ। 24 ਕੰਟਰੀਆਂ ਉੱਥੇ ਆਈਆਂ ਜੀ ਤੇ 3500 ਦੇ ਕਰੀਬ ਮਤਲਬ ਖਿਡਾਰੀ ਪਾਰਟੀਸਪੇਟ ਉੱਥੇ ਆਏ। ਸ਼ੌਕ ਮੈਂ ਜੀ ਅਸਲ 'ਚ ਮੈਂ ਨਾ ਹੀ ਦੌੜਦਾ ਭਾਵੇਂ, ਮੈਂ ਜਿਸ ਦਿਨ ਰਿਟਾਇਰ ਹੋਇਆ ਸੀ ਨਾ, ਉਸ ਦਿਨ ਮੈਂ ਆਪਣੇ ਸਕੂਲ ਦੇ ਬੱਚਿਆਂ ਨੂੰ ਇਹ ਕਹਿ ਕੇ ਆਇਆ ਸਾਂ ਕਿ ਬੇਟਾ, ਤੁਸੀਂ ਅੱਗੇ ਮੈਨੂੰ ਗਰਾਊਂਡ 'ਚ ਵੇਖਦੇ ਰਹੇ ਹੋ, ਹੁਣ ਮੈਨੂੰ ਅਖਬਾਰ 'ਚ ਵੇਖ ਲਿਆ ਕਰਿਓ। ਤੇ ਮੈਂ ਉਸ ਦਿਨ ਤੋਂ ਹੀ ਮਨ ਬਣਾ ਲਿਆ ਸੀ ਕਿ ਮੈਂ ਇਸ ਪਾਸੇ ਜਾਣਾ, ਕਿ ਮੇਰਾ ਸਰੀਰ ਜਿਹੜਾ ਸੀ ਉਹ ਕੰਮ ਕਰਦਾ ਸੀ, ਕੋਈ ਇਹੋ ਜਿਹੀ ਮੈਨੂੰ ਪ੍ਰੋਬਲਮ ਨਹੀਂ ਸੀ, ਕਿਉਂਕਿ ਮੈਂ ਹਾਕੀ ਬੱਚਿਆਂ ਦੇ ਨਾਲ ਖੇਡਦਾ ਤੇ ਮੇਰਾ ਸਟੈਮਿਨਾ ਬਣਿਆ ਸੀ, ਮੈਨੂੰ ਸਟੈਮਿਨੇ ਦੀ ਕੋਈ ਮੁਸ਼ਕਲ ਨਹੀਂ ਸੀ। ਤੇ ਮੈਂ ਉਹ ਅੱਜ ਵੀ ਹੁਣ ਬੱਚੇ ਮੇਰੇ ਮੈਨੂੰ ਬਹੁਤ ਪਤਾ ਨਹੀਂ ਕਿੰਨੇ ਕਿੱਥੋਂ ਫੋਨ ਆਉਂਦੇ ਨੇ ਤੇ ਸਰ ਜੀ, ਅਸੀਂ ਤੇ ਬੁੱਢੇ ਹੋ ਗਏ ਤੇ ਤੁਸੀਂ ਉਦਾਂ ਦੇ ਹੀ ਹੋ। ਤੇ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ।
ਸਮਾਂ ਜੀ ਅਸੀਂ ਜਿਹੜਾ ਦਈਦਾ ਨਾ ਜੀ, ਉਹ ਦਈਦਾ ਵਾ, ਮੈਂ ਵਾਹੀ ਵੀ ਕਰਦਾ ਜੀ। ਮੇਰੀ ਕਲਾਨੌਰ ਜ਼ਮੀਨ ਆ। ਮੈਂ ਕਣਕ ਵੀ ਆਪ ਬੀਜਦਾ, ਝੋਨਾ ਵੀ ਆਪ ਬੀਜਦਾ, ਖੇਤੀ ਵੀ ਆਪ ਕਰੀਦੀ, ਟਰਾਂਸਪੋਰਟ ਵੱਲ ਵੀ ਧਿਆਨ ਦਈਦਾ। ਇੱਧਰ ਫਿਰ ਜਦੋਂ ਸਾਡੀਆਂ ਨੇੜੇ ਆ ਜਾਂਦੇ ਨਾ ਮਹੀਨਾ 2 ਮਹੀਨੇ, ਉਸ ਵੇਲੇ ਅਸੀਂ ਵੱਧ ਤੋਂ ਵੱਧ ਟਾਈਮ ਦਿੰਦੇ। ਨਹੀਂ, ਵੈਸੇ ਮੈਂ ਜੇ ਨਾ ਹੋਵੇ ਤੇ ਫਿਰ ਇੱਕ ਟਾਈਮ ਜਾਣਾ। ਖਾਣ ਪਾਣ ਮੇਰਾ ਬਹੁਤ ਵਧੀਆ ਜੀ। ਖਾਣ ਪਾਣ ਮੈਂ ਵੇਖੋ ਆਪਣਾ ਜਿਸ ਤਰ੍ਹਾਂ ਮੀਟ, ਮੱਛੀ, ਆਂਡਾ ਇਹ ਮੈਂ ਖਾਂਦਾ ਜੀ। ਆਂਡੇ ਦੋ ਸਵੇਰੇ ਰੋਜ਼, ਅੱਧਾ ਕਿਲੋ ਦੁੱਧ, ਸ਼ਾਮ ਨੂੰ ਵੀ ਅੱਧਾ ਕਿਲੋ ਦੁੱਧ, ਇਹ ਮੇਰੀ ਡੇਲੀ ਹੈ। ਦਵਾਈ ਮੈਂ ਕਿਤੇ ਫਸਿਆ ਹੋਵਾਂ ਤੇ ਖਾਨਾ, ਨਹੀਂ ਮੈਂ ਨਹੀਂ ਖਾਂਦਾ। ਪ੍ਰੈਕਟਿਸ ਲਾ ਲਓ, ਹਾਰਡ ਵਰਕ ਲਾ ਲਓ, ਕਿਉਂਕਿ ਮੈਂ ਪਰਿਵਾਰ ਮੇਰਾ, ਮੇਰੇ ਬਿਲਕੁਲ ਹੀ ਕੋਈ ਇਹੋ ਜਿਹੀ ਨਹੀਂ ਗੱਲ, ਪਰਿਵਾਰ ਤੇ ਮੇਰਾ ਬਿਲਕੁਲ ਮੇਰੇ ਨਾਲ ਆ ਹਰ ਤਰ੍ਹਾਂ। ਬੱਚਿਆਂ ਨੇ ਖੁਸ਼ ਤੇ ਬੜੇ ਹੁੰਦੇ ਸੀ, ਪਰ ਇਹ ਮਤਲਬ ਇਸ ਪਾਸੇ ਪਏ ਨਹੀਂ। ਪੋਤਰਾ ਮੇਰਾ, ਉਹਨੂੰ ਅਸੀਂ ਕ੍ਰਿਕਟ ਅਕੈਡਮੀ 'ਚ ਪਾਇਆ, ਉਹ ਜਾਂਦਾ ਖੇਡਣ। ਵੱਡੇ ਨੂੰ ਵੀ ਪਾਇਆ ਸੀ, ਪਰ ਉਹ ਇੱਕ ਅੱਠਵੀਂ 'ਚ ਹੈ ਤੇ ਇੱਕ ਛੋਟਾ ਹੈ। ਜਿਹੜਾ ਅੱਠਵੀਂ ਵਾਲਾ, ਉਹਦੇ ਪੇਪਰ ਸੀ ਤੇ ਉਹਨੂੰ ਇਸ ਕਰਕੇ ਥੋੜ੍ਹਾ ਡਰਾ ਕਰਾ ਲਿਆ। ਤੇ ਮੈਂ ਤਾਂ ਬਜ਼ੁਰਗਾਂ ਨੂੰ ਕਹਿੰਦਾ ਵੀ ਲੰਮੇ ਪੈਣ ਨਾਲੋਂ ਥੋੜ੍ਹਾ ਬਹੁਤਾ ਸਰੀਰ ਨੂੰ ਹਿਲਾਓ, ਗਰਾਊਂਡ ਜਾਓ, ਸੜਕ ਤੇ ਚਲੇ ਜਾਓ, ਸਵੇਰੇ ਸੁਵਖਤੇ ਉੱਠ ਕੇ ਚਲੇ ਜਾਓ। ਕੀ ਕਰਨਾ ਹੁੰਦਾ, ਹੋਰ ਤੇ ਕੰਮ ਕੋਈ ਨਹੀਂ ਹੁੰਦਾ। ਤੇ ਜੇ ਉਹ ਕਰਨਗੇ ਤੇ ਆਪਣਾ ਸਰੀਰ ਤੰਦਰੁਸਤ ਰੱਖ ਕੇ ਤੇ ਆਪਣੀ ਵਧੀਆ ਜ਼ਿੰਦਗੀ ਉਹ ਜਿਹੜੀ ਜੀ ਸਕਦੇ।
ਕਿੰਨੇ ਮੈਡਲ ਜਿੱਤ ਚੁੱਕੇ ਹੁਣ ਤੱਕ ਗੋਲਡ?
ਮੈਡਲ ਜੀ 350, 400 ਦੇ ਕਰੀਬ ਮੇਰੇ ਕੋਲ ਇਸ ਵੇਲੇ ਹੈਗੇ ਨੇ।
ਸਾਰੇ ਨੈਸ਼ਨਲ?
ਨਹੀਂ, ਨੈਸ਼ਨਲ ਨਹੀਂ, ਵਿੱਚ ਸਟੇਟਾਂ ਦੇ ਤੇ ਵਿੱਚ ਹੀ।
ਅਗਲਾ ਟੀਚਾ ਕੀ ਤੁਹਾਡਾ?
ਹਾਂਜੀ।
ਅੱਗੋਂ ਕੀ?
ਕਿੱਥੇ ਜਾ ਰਹੇ ਹੋ?
ਕਿੱਥੇ ਜਾਣਾ?
ਹੁਣ ਵਰਲਡ ਵਾਸਤੇ ਹੈਗੇ, ਪਰ ਵਰਲਡ ਇਸ ਵੇਲੇ ਮੇਰਾ ਮਨ ਨਹੀਂ। ਤੇ ਵਰਲਡ ਮੈਂ ਉਦੋਂ ਜਾਣਾ ਚਾਹੁੰਦਾ ਵੀ ਜਦੋਂ ਮੈਨੂੰ ਪੂਰਾ ਹੋਵੇ ਵੀ ਮੈਂ ਵਰਲਡ ਦਾ ਟਾਈਮ ਮੰਗਾ ਰਿਹਾ ਵੀ ਵਰਲਡ ਦਾ ਟਾਈਮ ਕੀ ਆ, 100, 200, 400 ਮੀਟਰ ਦਾ। ਉਹ ਟਾਈਮ ਮੰਗਾ ਕੇ ਉਹ ਮੈਂ ਕਲੀਅਰ ਕਰਕੇ ਤੇ ਮੈਂ ਫੇਰ ਵਰਲਡ ਲੈਣਾ। ਨੈਸ਼ਨਲਾਂ ਦੇ ਮੇਰੇ ਖਿਆਲ 15-16 ਦੇ ਕਰੀਬ ਖੇਡ ਲਈ ਹੋਣੀ ਤਕਰੀਬਨ ਮੇਰੇ।